ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਕਣਕ ਦਾ ਸੀਜ਼ਨ ਲੱਗ ਚੁੱਕਿਆ, ਵੇਖ ਸਕਦੇ ਹੋ ਤੁਸੀਂ ਮੰਡੀਆਂ ਦੇ ਵਿੱਚ ਕਣਕਾਂ ਦੀਆਂ ਬੋਰੀਆਂ ਭਰ ਕੇ ਟਾਂਗਾਂ ਲੱਗੀਆਂ ਹੋਈਆਂ ਨੇ ਜੀ। ਤੁਸੀਂ ਵੇਖ ਸਕਦੇ ਹੋ ਕਿੱਦਾਂ ਕਰੇਟਾਂ ਦੇ ਉੱਤੇ ਲਾਈ ਹੋਈ ਜੀ ਕਣਕ। ਸ਼ਾਂਤੀ ਸ਼ਾਂਤੀ ਹੋ ਚੁੱਕੀ ਜੀ ਮੰਡੀਆਂ ਦੇ ਵਿੱਚ, ਕਿਉਂਕਿ ਜਿਹੜੀ ਚੁਕਾਈ ਹੈ ਬਹੁਤ ਸਲੋ ਹੋ ਰਹੀ ਹੈ ਜੀ ਕਣਕ ਦੀ। ਵੇਖ ਸਕਦੇ ਹੋ ਤੁਸੀਂ ਕਿੱਦਾਂ ਬੋਰੀਆਂ ਭਰ ਕੇ ਟਾਂਗਾਂ ਲਗਾਈਆਂ ਗਈਆਂ ਨੇ ਜੀ। ਧੁੱਪ ਵੀ ਬਹੁਤ ਤੇਜ਼ ਹੋ ਰਹੀ ਹੈ ਜੀ। ਬਾਕੀ ਲੇਬਰ ਵੀ ਵਿਹਲੀ ਹੋ ਚੁੱਕੀ ਹੈ ਜੀ, ਵੇਖ ਸਕਦੇ ਹੋ ਤੁਸੀਂ ਲੇਬਰ ਬੈਠੀ ਹੈ ਜੀ।
नहीं हो गया यार। ए अथी रहू ने, पैसा एतै आब गेलै घर, मोबाइल चार्ज मे लगल छै ओकर।
ਬੋਰੀਆਂ ਵੇਖ ਸਕਦੇ ਹੋ ਤੁਸੀਂ, ਕਿਉਂਕਿ ਚੁਕਾਈ ਬਹੁਤ ਸਲੋ ਚੱਲ ਰਹੀ ਹੈ ਜੀ ਮੰਡੀ ਦੇ ਵਿੱਚੋਂ ਕਣਕ ਦੀ। ਵੇਖ ਸਕਦੇ ਹੋ ਤੁਸੀਂ ਲੇਬਰ ਵੀ ਵਿਹਲੀ ਹੋ ਚੁੱਕੀ ਹੈ ਜੀ, ਦੇਖ ਸਕਦੇ ਹੋ ਗਾਣੇ ਸੁਣ ਰਹੇ ਨੇ ਜੀ ਲੇਬਰ ਵਾਲੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।